ਤੂੰ ਸੋਚ ਨਾ ਕਰਿਆ ਕਰ, ਆਊਂਗਾ ਮੈਂ ਅਰ ਛੇਤੀ ਮਿਲੂੰਗਾ। ਹੈਂ? ਹੋਰ? ਠੀਕ ਆ, ਚੱਲ ਮਿਲਦੇ ਆ ਫਿਰ। ਹੈਂ? ਹਾਂ।
ਕਿਹਦਾ ਫੋਨ ਹੈ? ਹੈਂ? ਅੰਦਰ ਨਹੀਂ ਗੱਲ ਕਰ ਸਕਦਾ ਸੀ?
ਓਏ ਅੰਦਰ ਤੂੰ ਗੱਲ ਕਰਨ ਦਿੰਨੀ ਆ, ਖਬਰਾਂ ਕੀ ਬੋਲਦੇ ਫੋਨ ਚ ਨੂੰ, ਗਾਹਾਂ ਮੇਰੀ ਬੇਇੱਜ਼ਤੀ ਹੋ ਜੇ, ਵੀ ਇਹਦੀ ਇੱਜ਼ਤ ਆ ਘਰ ਚ।
ਆ ਦੇਖ ਇੱਜ਼ਤ ਦੇ ਟੌਰੇ ਲਮਕਦੇ ਇਹਦੇ। ਨਾ ਕੀ ਗੱਲ, ਮੈਂ ਕੋਈ ਆਊ ਬਿੱਲਾ ਵੀ ਤੈਨੂੰ ਖਾ ਜਾਨੀ ਆ?
ਓਏ ਖਾਣ ਵਾਲੀ ਗੱਲ ਨਹੀਂ, ਹੁਣ ਮੇਰੀ ਫੋਨ ਤੇ ਗੱਲ ਚੱਲ ਰਹੀ ਹੈ ਕਿਸੇ ਸੱਜਣ ਨਾਲ।
ਆ, ਚੱਲ ਰਹੀ ਹੈ ਗੱਲ ਵੱਡੇ ਲੀਡਰ ਦੀ।
ਵੀ ਤੂੰ ਆ ਕੇ ਵਿੱਚ ਨੂੰ ਭਕਾਈ ਮਾਰ ਦੇ।
ਆ ਗਿਆ ਇਹ ਭਗਵੰਤ ਮਾਨ।
ਮੇਰੀ ਤਾਂ ਹੋ ਗਈ ਨਾ ਬੇਇੱਜ਼ਤੀ। ਹਾਂ। ਚੱਲ ਆਪਣਾ ਕੰਮ ਕਰ ਤੂੰ, ਜਿਹਦੇ ਨਾਲ ਮਰਜ਼ੀ ਗੱਲ ਕਰਾਂ ਮੈਂ।
ਗੱਲ ਤਾਂ ਕਿਵੇਂ ਕਰੇਗਾ ਏ? ਆਪਦੀ ਮਰਜ਼ੀ ਨਾਲ ਹੀ। ਨਾਲੇ ਨਾ ਜੇ ਆਏ ਮੈਂ ਲੱਗੀ ਗੱਲਾਂ ਕਰਨ, ਫੇਰ ਲੈ ਕੇ ਫੋਨ ਬਾਹਰ ਆ ਗਿਆ ਮੌਜ ਨਾਲ।
ਨਾ ਹੁਣ ਤੂੰ ਮੇਰੀ ਰੀਸ ਕਰੇਂਗੀ? ਬੰਦਾ ਬੰਦਾ ਹੁੰਦਾ, ਤੀਵੀਂ ਤੀਵੀਂ ਹੁੰਦੀ ਆ, ਸਮਝਿਆ ਕਰ ਇਸ ਗੱਲ ਨੂੰ।
ਆਹ, ਦੇਖ ਦੇਖ ਕਿੱਡਾ ਸਿਆਣਾ ਬਣਦਾ ਹੈ।
ਚੱਲ।
ਹੋਰ ਨਾ ਗਲ ਗੂਠਾ ਲੈ ਲਈਂ ਮੈਥੋਂ। ਚੰਬਲਦਾ ਜ਼ਿਆਦੇ, ਉਹਨੂੰ ਮੈਂ ਭੰਨ ਦੂੰ ਡੀਕਰੇ ਜੇ ਨੂੰ।
ਮੇਰੇ ਫੋਨ ਨੂੰ ਹੱਥ ਨਾ ਲਾ ਦੀਂ ਤੂੰ, ਮੈਂ ਤੈਨੂੰ ਦੱਸਿਆ ਗੱਲਾਂ। ਹਾਂ, ਮੈਂ ਜੇਬ 'ਚ ਪਾ ਲੈਣਾ ਆਪਣਾ।
ਤੂੰ ਜੇਬ 'ਚ ਤਾਂ ਨਿਕਲ ਜੂ ਇੱਕ ਮਿੰਟ 'ਚ, ਆਪੇ ਕੱਢ ਕੇ ਫੜਾਏਗਾ ਇਹਨੂੰ।
ਹਾਂ। ਉਹ ਤੂੰ ਚਾਹੁੰਦੀ ਕੀ ਆ ਮੈਥੋਂ? ਮੇਰਾ ਖਹਿੜਾ ਛੱਡ ਦੇ ਤੂੰ।
ਮੈਂ ਚਾਹੁੰਦੀ ਇਹ ਆ, ਜਦੋਂ ਫੋਨ ਤੈਨੂੰ ਉੱਥੇ ਆਇਆ, ਉੱਥੇ ਘਰੇ ਕਿਹੜਾ ਤੈਨੂੰ ਹਾਊ ਬਿੱਲਾ ਖਾਂਦਾ ਸੀ ਕੋਈ? ਉੱਥੇ ਖੜ ਕੇ ਗੱਲ ਕਰ ਸਕਦਾ ਸੀ। ਇੱਥੇ ਬਾਹਰ ਆਇਆ ਭੱਜਿਆ, ਇੱਥੇ ਕੀ ਤੇਰੇ ਵੜੇਵੇਂ ਧਰੇ ਆ?
ਉਹ ਪਤਾ ਸੀ ਮੈਨੂੰ ਵੀ ਮੈਂ ਫੋਨ ਤੇ ਹੈਲੋ ਕਰੀ ਨਹੀਂ, ਅਰ ਤੈਂ ਵਿੱਚ ਭੌਂਕਿਆ ਨਹੀਂ।
ਅੱਛਾ, ਮੈਂ ਭੌਂਕਦੀ ਆ, ਤੂੰ ਬੋਲਦਾ ਹੈ? ਹੈਂ? ਮੇਰਾ ਬੋਲਣਾ ਭੌਂਕਣਾ ਬਣ ਗਿਆ।
ਬੋਲਣ ਦਾ ਅਰ ਭੌਂਕਣ ਦਾ ਫਰਕ ਹੁੰਦਾ। ਆ ਜਿਵੇਂ ਤੂੰ ਬੋਲਦੀ ਨਾ, ਉਹਨੂੰ ਭੌਂਕਣਾ ਹੀ ਕਹਿੰਦੇ ਨੇ। ਸਾਰਾ ਦਿਨ ਭੌਂ ਭੌਂ ਕਰੀ ਜਾਊਗੀ ਉਹ।
ਜਾਣ ਦਿਆ ਕਰ, ਜਾਣ ਦਿਆ ਕਰ, ਟਿਕ ਜਾ ਕਰ, ਟਕਿਆ ਰਹਿ ਜਾ ਕਿਤੇ।
ਟਕਿਆ ਰਹਿ ਜਾ।
ਮੈਥੋਂ ਜੁੰਡੇ ਨਾ ਪੜਵਾ ਲਈਂ। ਚੰਬਲਦਾ ਫਿਰਦਾ ਕਿਤੇ ਹੋਰ ਆ।
ਉਹ ਮੈਂ ਤਾਂ ਕਹਿਣਾ, ਕੀ ਕਹਿਣਾ, ਕੀ ਕਹਿਣਾ, ਵੀ ਚੱਲ ਘਰ ਚ ਕਲੇਸ਼ ਚੰਗਾ ਨਹੀਂ ਹੁੰਦਾ।
ਕਹੇਗਾ ਕੀ?
ਪਰ ਤੂੰ ਮੈਨੂੰ ਲੱਗਦਾ ਦੱਖੂ ਦਾਣਾ ਲੈ ਕੇ ਹਟੇਂਗੀ ਮੈਥੋਂ।
ਹੈਗੀ ਆ ਹਿੰਮਤ?
ਹਿੰਮਤ ਹੈਗੀ ਆ, ਹੋਰ।
ਮਾਰੀ ਮੁੱਕੀ ਨਾ ਜਾੜਾਂ ਖੇੜ ਦੂੰ ਤੇਰੀਆਂ, ਜਿਹੜੇ ਚੰਬਲੇ ਫਿਰਦਾ ਹੈ।
ਤੂੰ ਹੱਥ ਲਾ ਕੇ ਦਿਖਾ ਦੇ।
ਮੈਂ ਹੱਥ ਤਾਂ ਤੈਨੂੰ ਹੁਣੇ ਲਾ ਦੂੰ।
ਲੈ ਲਾ ਹੱਥ।
ਜਾਣ ਦੇ ਤੂੰ।
ਜਾਣ ਦੇ ਨਾਲੇ।
ਟਿਕ ਜਾ ਜੇ ਟਿਕਿਆ ਜਾਂਦਾ ਹੈ।
ਮੈਂ ਨਹੀਂ ਟਿਕਦਾ ਹੈਗਾ, ਲਾ ਲਓ ਜ਼ੋਰ ਜਿਹੜਾ ਲੱਗਦਾ ਤੂੰ।
ਤੂੰ ਖੜ ਜਾਏਗਾ, ਤੇਰੇ ਲੱਛਣ ਮੈਨੂੰ ਦੀਂਹਦੇ, ਜਿਹੜੇ ਮੁੰਦਰਾਂ ਪਾਈਆਂ ਨਾ, ਭਲੇ ਵੇਲੇ ਨਹੀਂ ਪਾਈਆਂ, ਇਹ ਕਾਰਾ ਕਰਾਉਣਗੀਆਂ। ਹਾਂ।
ਓਏ ਖਾਨਦਾਨੀ ਲੋਕਾਂ ਦੀ ਉਹ ਹੁੰਦੀ ਆ ਇਹ ਨਿਸ਼ਾਨੀ।
ਦੀਂਹਦਾ ਤੇਰਾ ਖਾਨਦਾਨ, ਦੀਂਹਦਾ ਤੇਰਾ ਖਾਨਦਾਨ ਮੈਨੂੰ।
ਹਾਂ।
ਹਾਂ, ਟਿਕਿਆ ਰਹਿ ਜਾ ਤੂੰ।
ਤੁਹਾਡੇ ਵਰਗੇ ਨਹੀਂ ਪਾ ਸਕਦੇ। ਉਹ ਤੇਰੇ ਮਾਂ ਬਾਪ ਤੋਂ ਤਾਂ ਪੰਜੀ ਦੀ ਚੀਜ਼ ਨਹੀਂ ਸਰਦੀ।
ਮੈਨੂੰ ਤਾਂ ਕੰਨ ਢੱਕਣ ਨੂੰ ਮੁਰਕੀਆਂ ਨਹੀਂ ਮਿਲੀਆਂ, ਰੁੜ੍ਹ ਜਾਣਿਆ। ਤੂੰ ਫਿਰਦਾ ਏਡੇ ਏਡੇ ਲਮਕਾਈ ਇਹਨਾਂ ਨੂੰ। ਤੇਰੇ ਸੋਹਣੀਆਂ ਲੱਗਦੀਆਂ ਨੇ। ਇਹੋ ਜਿਹੇ ਲੋਕ ਨੇ ਜਿਹੜੇ ਤੈਨੂੰ ਨਹੀਂ ਕਹਿੰਦੇ ਹੈਗੇ ਵੀ ਬੰਦਾ ਹੋ ਕੇ ਮੁਰਕੀਆਂ ਪਾਈ ਫਿਰਦਾ, ਉਹਦੇ ਵੀ ਪਾ ਦੇ ਕਿਸੇ ਦਿਨ ਆ ਲਾਹ ਕੇ, ਲੈ ਫੜਾ ਲਾਹ ਕੇ ਮੈਂ ਪਾਇਆ ਕਰੂੰਗੀ।
ਨੱਥੀਆਂ ਕਹਿੰਦੇ ਨੇ ਇਹਨੂੰ, ਨੱਥੀਆਂ।
ਵੇ ਲਿਆ ਨੱਥੀਆਂ ਤੇਰੀਆਂ, ਵੱਡਾ ਸਿਆਣਾ।
ਗੱਲ ਕਰਦੀ ਆ ਇਹ। ਤੇਰੇ ਮਾਂ ਬਾਪ ਤੋਂ ਮੰਗਣਾ, ਖਾਲੀ ਹੱਥ ਆ ਗਈ।
ਜਮਾ ਨਹੀਂ ਮੰਗਦੀ, ਤੁਹਾਡੇ ਘਰੇ ਕੰਮ ਕਰਦੀ ਆਂ। ਕਾਹਤੋਂ ਮੰਗਾਂ, ਮਾਂ ਪਿਓ ਦੇ ਠੇਕੇ ਲਏ ਹੋਏ ਨੇਗੇ।
ਆਹ,
ਮੇਰੀ ਗੱਲ ਸੁਣ ਲੈ, ਆਊ ਆਊ ਜੇ ਨਾ ਕਰੀ ਜਾਇਆ ਕਰ।
ਹਾਂ।
ਆਪਦਾ ਚੁੱਪ ਕਰਕੇ ਕੰਮ ਕਰਿਆ ਕਰ। ਮੈਸਾਂ ਵਾਲੇ ਪਾਸੇ ਨਾ ਮੈਂ ਨਹੀਂ ਜਾਂਦੀ ਅੱਜ ਤੋਂ। ਕੱਖ ਪਾ ਤੇ ਗੋਹਾ ਟਾਲ ਨਾ ਟਾਲ, ਭੁੱਖੀਆਂ ਮਰ ਜਾਣ ਚਾਹੇ ਤੇਰੇ ਲੈਂਡੇ ਨੂੰ, ਮੈਨੂੰ ਲੋੜ ਨਹੀਂ ਹੈਗੀ ਸਾਂਭਣ ਦੀ।
ਮੈਂ ਸਾਲਾ ਸਾਰਾ ਲੈਂਡਾ ਵੇਚ ਦੂੰ।
ਤੂੰ ਵੇਚ ਕੇ ਦਿਖਾਈਂ ਇੱਕ ਕੱਟੀ ਵੀ।
ਹਾਂ, ਗਲੀ 'ਚ ਦੁੱਧ ਮੰਗਦਾ ਏ।
ਤੂੰ ਵੇਚ ਕੇ ਦਿਖਾਈਂ। ਕੱਦੂ ਵਾਂਗੂ ਤੇਰਾ ਸਰ ਜਾ ਨਾ ਭੰਨਿਆ।
ਇੱਕ ਡੰਗਰਾਂ ਦਾ ਕਰਨ ਲੱਗੇ ਤਕਲੀਫ ਆਉਂਦੀ ਤੈਨੂੰ। ਕੰਮ ਕਿੰਨਾ ਘਰ 'ਚ ਆ? ਰੋਟੀ ਹੋ ਗਈ, ਝਾੜੂ ਪੋਚਾ ਹੋ ਗਿਆ, ਡੰਗਰਾਂ ਦਾ ਗਿਆ, ਹੋਰ ਦੱਸ ਤੁਸੀਂ।
ਤੇਰਾ ਮਗਰ ਕਾਲਜਾ ਰਹਿ ਗਿਆ, ਕੰਮ ਤਾਂ ਸਾਰੇ ਗਿਣਿਆ ਤੇ ਤੂੰ ਕਿਹੜੇ ਕਰਦਾ, ਉਹ ਤਾਂ ਗਿਣਿਆ ਦੇ।
ਉਹ ਫਿਰ ਤੀਵੀਆਂ ਦੇ ਕੰਮ ਇਹੀ ਹੁੰਦੇ ਨੇ।
ਸਾਡੇ ਕੰਮ ਤਾਂ ਘਰੇ ਕੰਮ ਕਰਨੇ ਹੋ ਗਏ। ਆ ਬੰਦਿਆਂ ਦਾ ਬਸ ਆਹੀ ਨਹੀਂ ਮੁੱਕਦਾ, ਹੈਲੋ, ਹਾਂ ਮੈਂ ਆ ਗਿਆ, ਮੈਂ ਆਉਣਾ, ਬਸ ਆਹੀ ਕਰਤੂਤਾਂ ਰਹਿ ਗਈਆਂ।
ਆਉਂਦਾ ਤੈਨੂੰ, ਹੋਰ ਕੁਛ ਨਹੀਂ ਆਉਂਦਾ ਤੈਨੂੰ।
ਕੁਛ ਨਹੀਂ ਆਉਂਦਾ ਨਾਲੇ ਹੋਰ। ਆ ਨਹਾਤਾ ਤਾਂ ਜਾਂਦਾ ਨਹੀਂ ਟਾਈਮ ਸਿਰ, ਜੂਆਂ ਪਈਆਂ ਪਈਆਂ ਨੇ ਕੰਜਰ ਦੇ।
ਕਦੇ ਕਿਹਾ ਵੀ ਆ ਲਓ ਜੀ ਤੱਤਾ ਪਾਣੀ ਨਹਾ ਲਾ।
ਕਰਦਾ ਕੀ ਆ, ਖੁਰਕਲਾ ਜਿਹਾ। ਨਾ ਪਾਣੀ ਵੀ ਨਹੀਂ ਤੱਤਾ ਕਰ ਸਕਦਾ ਤੂੰ।
ਬਸ ਮੈਂ ਹੀ ਕਰਾਂ ਸਾਰਾ ਕੁਛ, ਤੁਸੀਂ ਨਾ ਹੱਥ ਲਾਇਓ ਕਿਸੇ ਕੰਮ ਨੂੰ।
ਤੂੰ ਥਾਈਆਂ ਦਰਵਾਜ਼ਿਆਂ 'ਚ ਬੈਠਣ ਜੋਗਰਾ, ਉੱਥੇ ਜਾ ਕੇ ਬਹਿ ਜਾ, ਉੱਥੇ ਉਡੀਕਦੀ ਆ ਤੈਨੂੰ ਕੋਈ ਰੰਨ ਤੇਰੀ।
ਦੁੱਤ ਫਿੱਟੇ ਮੂੰਹ ਤੇਰੇ ਇਹੀ ਜਿਹੀ ਦੇ, ਪਤਾ ਨਹੀਂ ਕਿੱਥੋਂ ਪੱਲੇ ਪਾ ਗਈ। ਬੇੜਾ ਬਹਿ ਗਿਆ ਮੇਰੀ ਦਾਦੀ ਦਾ, ਜਿਹਨੇ ਪਸੰਦ ਕਰ ਲਈ ਇਹ। ਬਹੁਤ ਸੋਹਣੀ ਆ, ਉੱਚੀ ਲੰਮੀ ਬਹੂ ਆ। ਉੱਚੀ ਲੰਮੀ ਨੂੰ ਦੱਸ ਮੈਂ ਇਹ ਤੋਂ ਕੀ ਬਤਾਊਂ ਤੁੜਾਣੇ ਤੀ ਉਰੇ।
ਉਹ ਮੈਂ ਤੈਨੂੰ ਕਹਿ ਤਾਂ ਦਿੱਤਾ ਵੀਰੇ, ਮੈਂ ਆ ਗਿਆ। ਇੱਕ ਤਾਂ ਤੂੰ ਕਾਹਲੀ ਬਾਹਲੀ ਕਰਦਾ ਯਾਰ ਤੂੰ। ਉਹ ਤੂੰ ਗੱਡੀ ਤਾਂ ਕੱਢ। ਬਸ ਚੱਲ ਪਿਆ ਯਾਰ, ਮੈਂ ਤਿਆਰ ਆ, ਮੈਂ ਕੁਛ ਨਹੀਂ ਕਰਨਾ, ਬਸ ਆ ਗਿਆ, ਆ ਗਿਆ, ਚੰਗਾ।
ਹੁਣ ਕਿੱਧਰ ਚੱਲੇ ਹੋ ਤੁਸੀਂ?
ਮੈਂ ਮਾੜਾ ਜਾ ਕੇ ਆਉਣਾ ਦੋਸਤ ਨਾਲ, ਜ਼ਰੂਰੀ ਹੈ। ਉਹ ਮੇਰੀ ਗੱਲ ਸੁਣ, ਉਹ ਕੱਲ੍ਹ ਵੀ ਕਹਿੰਦਾ ਸੀਗਾ, ਮੈਨੂੰ ਟਾਈਮ ਨਹੀਂ ਲੱਗ ਰਿਹਾ, ਠੀਕ ਹੈ ਨਾ? ਉਹ ਉਡੀਕਣ ਲੱਗ ਰਿਹਾ ਹੁਣ ਵੀ ਵਿਚਾਰਾ ਕਦੋਂ ਦਾ।
ਚਲੋ ਤਾਂ ਵਗ ਜਾਓ, ਪਰ ਜਿਹੜਾ ਕੰਮ ਮੈਂ ਕਿਹਾ ਸੀ ਉਹਦਾ ਕੀ ਬਣੂਗਾ, ਸ਼ਾਪਿੰਗ?
ਸ਼ਾਪਿੰਗ ਕਰਾ ਲਿਆਉਂਗਾ ਤੈਨੂੰ ਸ਼ਾਪਿੰਗ, ਕੋਈ ਗੱਲ ਨਹੀਂ।
ਨਾ ਕਦੋਂ ਕਰਾ ਕੇ ਲੈ ਕੇ ਆਉਂਗੇ? ਜਦੋਂ ਮੌਕੇ ਤੇ ਜਾਣਾ ਹੋਊਗਾ।
ਮੇਰੀ ਗੱਲ ਸੁਣ, ਮੈਂ ਤਾਂ ਤਾਂ ਖੜ ਗਿਆ ਸੀ ਮੈਂ, ਨਾਲੇ ਤੂੰ ਕਹਿੰਦੀ ਮੈਂ ਆਨਲਾਈਨ ਮੰਗਾਉਂਗੀ, ਸ਼ਾਪਿੰਗ ਕਰੂੰਗੀ। ਹਾਂ, ਆਨਲਾਈਨ 'ਚ ਕੀ ਹੁੰਦਾ ਉਹ?
ਕਰਨੀ ਤਾਂ ਉਹੀ ਸੀ, ਫਿਰ ਮੈਂ ਸੋਚਿਆ, ਮੈਂ ਕਿਹਾ 3-4 ਦਿਨਾਂ 'ਚ ਤਾਂ ਭੇਜਣਗੇ ਉਹ ਆਰਡਰ, ਫਿਰ ਉਸ ਤੋਂ ਬਾਅਦ ਤੁਹਾਨੂੰ ਪਤਾ ਹੀ ਆ ਕਲਰ ਦਾ ਫਰਕ ਹੋ ਜਾਂਦਾ। ਹੋਰ ਮੈਨੂੰ ਆਇਆ ਮੈਂ ਸਿੱਧਾ ਬਾਜ਼ਾਰ 'ਚ ਜਾਊਂਗੀ, ਉੱਥੋਂ ਲੈ ਕੇ ਮੈਂ ਉੱਥੇ ਹੀ ਸਟਿਚ ਕਰਨੇ ਦੇ ਆਊਂਗੀ।
ਫਿਰ ਤੂੰ ਮੈਨੂੰ ਪਹਿਲਾਂ ਹੀ ਕਹਿ ਦਿੰਦੀ ਇਹ ਗੱਲ। ਉਹਦੇ ਤਾਂ ਤੂੰ ਕਰੀ ਕਿ ਮੈਂ ਆਨਲਾਈਨ ਦੇਖਦੀ ਆ ਜੀ, ਆਨਲਾਈਨ ਮੰਗਾਉਂਗੀ, ਠੀਕ ਹੈ ਨਾ ਗੱਲ?
ਚਲੋ ਛੱਡੋ, ਹੁਣ ਮੈਂ ਤੁਹਾਨੂੰ ਦੱਸ ਤਾਂ ਦਿੱਤਾ, ਫਿਰ ਕੋਈ ਫਰਕ ਫੁਰਕ ਰਹਿ ਜਾਂਦਾ, ਫਿਰ ਉਹੀ ਪੰਗਾ ਪਊਗਾ। ਮੈਨੂੰ ਆਏਂ ਵੀ ਮੈਂ ਉੱਥੋਂ ਹੀ ਲੈ ਕੇ ਉੱਥੇ ਹੀ ਸਟਿਚ ਕਰਨੇ ਦੇ ਆਊਂਗੀ।
ਕੋਈ ਨਾ, ਫਿਰ ਵਗ ਚੱਲਾਂਗੇ। ਮੈਂ ਹੁਣ ਅੱਜ ਆਹ ਕੰਮ ਤਾਂ ਜਾ ਆਵਾਂ, ਆ ਕੇ ਵਗ ਚੱਲਾਂਗੇ।
ਮੇਰੀ ਗੱਲ ਸੁਣੋ, ਅੱਜ ਜਿੱਥੇ ਜਾਣਾ ਉੱਥੇ ਜਾ ਆਇਓ, ਭਾਵੇਂ ਦੀ ਨੇਰੇ ਹੋਏ ਆ ਜਾਓ, ਪਰ ਹਾਂ, ਕੱਲ ਨੂੰ ਮੈਨੂੰ ਸ਼ਾਪਿੰਗ ਕਰਾਉਣ ਲੈ ਕੇ ਜਾਇਓ।
ਕੋਈ ਨਾ, ਵਗ ਜਾਂਗੇ, ਕੱਲ ਨੂੰ ਵਗ ਜਾਊਂਗਾ ਬਸ।
ਠੀਕ ਹੈ।
ਤੇਰੀ ਸ਼ਾਪਿੰਗ ਤੈਨੂੰ ਕਰਾ ਕੇ ਹਟੂੰਗਾ ਬਸ। ਹੁਣ ਵਿਆਹ 'ਚ ਤੈਨੂੰ ਐਂ ਤਾਂ ਨਹੀਂ ਲੈ ਕੇ ਜਾਂਦਾ, ਜਦ ਤੈਨੂੰ ਕਹੇ ਤਾਂ ਵੀ ਤੇਰੀ ਸ਼ਾਪਿੰਗ ਕਰਾਉਂਗਾ ਤਾਂ ਕਰਾਉਂਗਾ ਤੈਨੂੰ ਸ਼ਾਪਿੰਗ। ਠੀਕ ਹੈ? ਖੁਸ਼ ਹੈ?
ਹਾਂਜੀ, ਬਹੁਤ ਖੁਸ਼ ਹਾਂ।
ਬਸ ਠੀਕ ਹੈ, ਮੈਂ ਜਾ ਆਵਾਂ ਫਿਰ, ਚੰਗਾ।
ਇਹਨਾਂ ਦਾ ਵੀ ਬਸ ਯਾਰ ਦੋਸਤ ਹੀ ਨਹੀਂ ਨਿਬੜਦੇ ਹੈਗੇ।
ਕੀ ਸ਼ਾਪਿੰਗ ਸ਼ਾਪਿੰਗ ਕਰੀ ਜਾਂਦੇ ਪੁੱਤ?
ਉਹ ਕੁਛ ਨਹੀਂ ਮੰਮੀ, ਮੇਰੀ ਨਾ ਮਾਸੀ ਦੀ ਕੁੜੀ ਦਾ ਵਿਆਹ ਹੈ। ਉਹ ਮੈਂ ਇਹਨਾਂ ਨੂੰ ਕਹਿ ਰਹੀ ਸੀ, ਮੈਂ ਕਿਹਾ ਮੈਨੂੰ ਕੱਪੜਾ ਲੀੜਾ ਦਵਾ ਦਿੰਦੇ, ਸ਼ਾਪਿੰਗ ਉਹਨੂੰ ਹੀ ਕਹਿੰਦੀ ਸੀ।
ਲੈ ਦੇਖ ਲੈ, ਓ ਬੌਲੀਏ, ਆ ਹੁਣ ਤਾਂ ਤੂੰ ਕੱਪੜੇ ਲਏ ਸੀ, ਆ ਜਦੋਂ ਤੇਰੇ ਭਰਾ ਦਾ ਵਿਆਹ ਸੀ ਕਿੰਨੇ ਸੋਹਣੇ ਸੋਹਣੇ ਸੂਟ ਲੈ ਕੇ ਆਈ ਆਂ ਤੂੰ।
ਓਹੋ ਮੰਮੀ ਜੀ, ਤੁਸੀਂ ਵੀ ਨਾ ਇਹਨਾਂ ਵਾਲੀ ਗੱਲ ਕਰਤੀ। ਇਹ ਵੀ ਮੈਨੂੰ ਸੇਮ ਗੱਲ ਕਹਿੰਦੇ ਸੀਗੇ ਵੀ ਤੇਰੇ ਭਰਾ ਦੇ ਵਿਆਹ 'ਚ ਕੱਪੜੇ ਲੈ ਕੇ ਆਈ ਸੀ। ਹੁਣ ਮੈਨੂੰ ਐਂ ਦੱਸੋ ਮੰਮੀ, ਜਿਹੜੇ ਮੇਰੇ ਭਰਾ ਦੇ ਵਿਆਹ ਦੇ ਵਿੱਚ ਰਿਸ਼ਤੇਦਾਰ ਆਏ ਸੀ ਉਹੀ ਹੁਣ ਹੋਣਗੇ, ਫਿਰ ਅਗਲਾ ਕੀ ਕਹੂਗਾ ਵੀ ਉਹੀ ਕੱਪੜੇ ਵਾਰ-ਵਾਰ ਪਾਈ ਜਾਂਦੀ ਆ।
ਓ ਪੁੱਤ, ਉਹਨਾਂ ਨੇ ਕੀ ਕਹਿਣਾ ਹੈ? ਕੋਈ ਕੁਛ ਨਹੀਂ ਕਹਿੰਦਾ। ਜਿਹੜੇ ਜਿਹੜੇ ਤੈਨੂੰ ਪਸੰਦ ਨੇ ਉਹੀ ਉਹੀ ਲੈ ਜੀਂ, ਨਾਲੇ ਐਡੇ ਸੋਹਣੇ ਸੂਟ ਨੇ। ਲੈ ਭਲਾ ਮੈਨੂੰ ਐਂ ਦੱਸ, ਆ ਇੱਕ ਵਿਆਹ ਦੇਖਿਆ ਤੈਂ, ਫਿਰ ਕੀ ਹੋ ਗਿਆ ਉਹਨਾਂ ਨੂੰ?
ਹੋ ਹੋ ਮੰਮੀ, ਹੋਇਆ ਤਾਂ ਕੁਛ ਵੀ ਨਹੀਂ। ਇੱਕ ਫੈਸ਼ਨ ਵੀ ਤਾਂ ਹੁੰਦਾ ਨਾ ਕੁੜੀ ਦਾ। ਨਾਲੇ ਵੈਸੇ ਵੀ ਕਮਾਉਂਦੇ ਕਿਹਦੇ ਵਾਸਤੇ ਨੇ? ਮੇਰੇ ਵਾਸਤੇ ਹੀ ਤਾਂ ਕਮਾਉਂਦੇ ਆ। ਜੇ ਮੇਰੇ ਸ਼ੌਂਕ ਨਹੀਂ ਪੂਰੇ ਕਰਨਗੇ, ਫਿਰ ਉਹਨਾਂ ਦੇ ਕੰਮ ਕਰਨ ਦਾ ਕੀ ਫਾਇਦਾ?
ਪੁੱਤ, ਗੱਲ ਸੁਣ ਮੇਰੀ, ਐਵੇਂ ਨਹੀਂ ਲੋਕਾਂ ਦੇ ਮਗਰ ਲੱਗੀਦਾ ਹੁੰਦਾ, ਸੁਣ ਗਈ ਗੱਲ? ਤੇ ਕੁਛ ਨਹੀਂ ਕੋਈ ਕਹਿੰਦਾ ਹੁੰਦਾ, ਸ਼ਾਪਿੰਗ ਕਰਨ ਵੀ ਵਗ ਜਾਂਦੀ ਜੇ ਨਾ ਹੁੰਦੇ ਤਾਂ। ਹੁਣ ਹੈਗੇ ਨੇ, ਉਹਨਾਂ ਨਾਲ ਹੀ ਡੰਗ ਸਾਰ ਲਓ। ਆਪਦਾ ਘਰ ਦੀ ਕਬੀਲਦਾਰੀ ਦੇਖੀਦੀ ਹੁੰਦੀ ਆ, ਲੋਕਾਂ ਕਣੀ ਨਹੀਂ ਦੇਖੀਦਾ ਹੁੰਦਾ। ਨਾਲੇ ਕੁਛ ਨਹੀਂ ਹੁੰਦਾ, ਤੂੰ ਮੇਰੀ ਮੰਨ ਲੈ, ਵਧੀਆ, ਕੋਈ ਕੁਛ ਨਹੀਂ ਕਹਿੰਦਾ ਹੈਗਾ।
ਕੋਈ ਕਵੇ ਚਾਹੇ ਨਾ ਕਵੇ ਮੰਮੀ ਜੀ, ਮੈਂ ਤਾਂ ਨਵੇਂ ਸੂਟ ਲੈਣੇ ਆ। ਨਾਲੇ ਵੈਸੇ ਵੀ ਹੁਣ ਮਾਸੀ ਦੀ ਕੁੜੀ ਦਾ ਵਿਆਹ ਹੈ ਮੇਰੀ ਦਾ, ਕਿਹੜਾ ਕਿਸੇ ਐਰੀ ਗੈਰੀ ਦਾ। ਨਾਲੇ ਉਹਨਾਂ ਨੇ ਵੀ ਮੇਰੇ ਵਿਆਹ ਤੇ ਕੱਪੜਾ ਲੀੜਾ ਦਿੱਤਾ ਸੀ, ਉਹਨਾਂ ਵਾਸਤੇ ਵੀ ਲੈ ਕੇ ਜਾਣਾ ਮੈਂ। ਤੇ ਰਹੀ ਗੱਲ ਖਰਚੇ ਦੀ, ਕਿੱਡੀ ਕੁ ਗੱਲ ਹੈ ਜੇ 50,000 ਰੁਪਇਆ ਲੱਗ ਜੂਗਾ।
50,000? ਹਾਏ ਹਾਏ ਕੁੜੇ, ਆ ਸਾਡੇ ਵੇਲੇ ਤਾਂ ਕੋਈ ਨਹੀਂ ਸੀ ਇੰਨੇ ਪੈਸੇ ਲਾਉਂਦੇ ਭਾਈ। ਇੱਕ ਇੱਕ ਸੂਟ ਨਾਲ ਹੀ ਕਿੰਨੇ ਕਿੰਨੇ ਵਿਆਹ ਦੇਖ ਲੈਂਦੇ। ਨਾਲੇ ਤੂੰ ਕੋਈ ਘੱਟ ਵਾਲੇ ਨਹੀਂ ਸਮਾਏ ਸੀ, 7-7, 10-10 ਹਜ਼ਾਰ ਵਾਲੇ ਸੂਟ ਸੀਗੇ ਉਹ। ਹੁਣ ਉਹਨਾਂ ਨੂੰ ਐਂ ਧਰ ਦੇਂਗੀ ਬਸ?
ਉਹ ਐ ਨਹੀਂ ਧਰਦੀ, ਉਹ ਕਦੇ ਜਦੋਂ ਤੁਹਾਡੀ ਰਿਸ਼ਤੇਦਾਰੀ ਚ ਹੋਊਗਾ ਉਦੋਂ ਪਾ ਲਾਂਗੀ। ਹੁਣ ਤਾਂ ਸਾਡੀ ਰਿਸ਼ਤੇਦਾਰੀ ਚ ਵਿਆਹ ਨਾ, ਫਿਰ ਸੇਮ ਸੂਟ ਨਹੀਂ ਚੱਲਣਗੇ।
ਕੁੜੇ ਪੁੱਤ, ਆਪਦੀ ਕਬੀਲਦਾਰੀ ਦੇਖ ਕੇ ਚੱਲੀਦਾ ਹੁੰਦਾ ਹੈ। ਕਿਸੇ ਕਣੀ ਨਹੀਂ, ਲੋਕਾਂ ਦਾ ਕੀ ਹੈ, ਲੋਕ ਤਾਂ ਜਿਵੇਂ ਮਰਜ਼ੀ ਕਰੀ ਜਾਣ, ਆਪਦਾ ਢੰਗ ਦੇਖੀਦਾ ਹੁੰਦਾ ਆਪਦੇ ਘਰ ਦਾ।
ਮੈਂ ਘਰ ਦਾ ਢੰਗ ਦੇਖ ਕੇ ਹੀ ਕਿਹਾ ਮੰਮੀ ਜੀ।
ਪੁੱਤ, ਐਡੇ ਵੀ ਆਪਾਂ ਰਾਠ ਨਹੀਂ ਹੈਗੇ, ਸੁਣ ਗਈ ਗੱਲ? ਆਪਦੀ ਕਬੀਲਦਾਰੀ ਦਾ ਆਪ ਨੂੰ ਪਤਾ ਹੁੰਦਾ ਹੈ।
ਤੇ ਫਿਰ ਮੈਨੂੰ ਪਤਾ ਨਾ ਵੀ ਗੁਰੀ ਕਮਾਂਦਾ, ਮੇਰੇ ਵਾਸਤੇ ਕਮਾਂਦਾ, ਤਾਂ ਹੀ ਤਾਂ ਮੈਂ ਕਿਹਾ। ਨਾਲੇ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ, ਉਹ ਆਪ ਹੀ ਕਰ ਲੈਣਗੇ, ਮੈਨੂੰ ਪਤਾ ਇਹਨਾਂ ਦਾ।
ਲੈ ਆਖੇ ਕਰ ਲੈਣਗੇ। ਉਹ ਕਿਉਂ ਐਵੇਂ ਖਰਚਾ ਕਰਦੇ ਹੋ? ਐਵੇਂ ਨੀ ਫਾਹੇ ਚੜ੍ਹੀਦਾ ਹੁੰਦਾ। ਆ ਲੋਕਾਂ ਦਾ ਕੀ ਆ, ਵਾਧੂ ਦੇ ਖਰਚ ਕਰਦੇ ਨੇ, ਉਹਨਾਂ ਦੇ ਮਗਰ ਨਹੀਂ ਲੱਗੀਦਾ ਹੁੰਦਾ। ਆਪਦੇ ਹਿਸਾਬ ਨਾਲ ਚੱਲੋ ਤੁਸੀਂ।
ਅੱਛਾ, ਮਗਰ ਲੱਗੀਦਾ ਨਹੀਂ ਹੁੰਦਾ। ਕਿਉਂ ਨਾ ਲੱਗੀਦਾ ਹੁੰਦਾ ਮੰਮੀ? ਅੱਜ ਕੱਲ ਜ਼ਮਾਨੇ ਦੇ ਹਿਸਾਬ ਨਾਲ ਚੱਲਣਾ ਪੈਂਦਾ ਹੈ। ਨਾਲੇ ਤੁਸੀਂ ਤਾਂ ਉਹੀ ਪੁਰਾਣੇ ਜ਼ਮਾਨੇ ਦੀਆਂ ਗੱਲਾਂ ਕਰੀ ਜਾਂਦੇ ਹੋ ਵੀ ਇੱਕ ਸੂਟ ਸਵਾ ਲਿਆ, 10 ਵਾਰੀ ਉਹੀ ਰਿਸ਼ਤੇਦਾਰੀ ਚ ਪਾ ਜਾਓ। ਸਾਡੇ ਤੋਂ ਤਾਂ ਨਹੀਂ ਇਹ ਕੰਮ ਹੋਣਾ ਮੰਮੀ, ਮੈਂ ਤਾਂ ਨਵੇਂ ਕੱਪੜੇ ਲੈ ਕੇ ਆਉਣੇ ਆ ਤਾਂ ਲੈ ਕੇ ਆਉਣੇ ਆ।
ਲੈ, ਸਰੀ ਪਿਆ ਅੱਜ ਕੱਲ੍ਹ ਦੀਆਂ ਤਾਂ। ਇੰਨੇ ਕੱਪੜੇ ਪਏ ਨੇ, ਦੱਸ ਉਹਨਾਂ ਦਾ ਕੀ ਕਰੇਂਗੀ, ਸਿਰ 'ਚ ਮਾਰੇਂਗੀ? ਐਂ ਤਾਂ ਭਾਈ ਵਿਆਹ ਆਉਂਦੇ ਹੀ ਰਹਿਣਗੇ, ਫਿਰ ਹਰ ਵਿਆਹ 'ਚ ਨਵੇਂ ਸੂਟ ਚਾਹੀਦੇ ਆ। ਐਂ ਕਿੱਥੋਂ ਘਰ ਬੱਝ ਜਾਣਗੇ? ਆ ਸਾਡੇ ਵੇਲੇ ਤਾਂ ਇੱਕ ਸੂਟ ਲਿਆ ਕੇ ਦਿੰਦੇ ਹੁੰਦੇ, ਫਿਰ ਕਹਿੰਦੇ ਆ ਪਿਛਲੇ ਸਾਲ ਤਾਂ ਤੁਹਾਨੂੰ ਸੂਟ ਸਮਾ ਕੇ ਦਿੱਤੇ ਸੀ ਵਿਆਹਾਂ ਵਾਲੇ। ਪਤਾ ਨਹੀਂ ਕਿਵੇਂ ਕਬੀਲਦਾਰੀਆਂ ਚਲਾਉਣੀਆਂ, ਪਰਮਾਤਮਾ ਹੀ ਜਾਣਦਾ।
ਇੱਕ ਤਾਂ ਸਿਆਲ ਦੇ ਦਿਨ ਨੇ ਛੋਟੇ ਛੋਟੇ, ਕੰਮ ਨਹੀਂ ਨਿਬੜਦਾ ਹੈਗਾ। ਇੱਕ ਆਹ ਮੀਤ ਤੇ ਮੰਮੀ ਨਾ ਦੱਸ ਕੇ ਵੀ ਨਹੀਂ ਜਾਂਦੀਆਂ, ਇਹਨਾਂ ਦਾ ਪਤਾ ਹੀ ਨਹੀਂ ਲੱਗਦਾ ਕਦੋਂ ਵਗ ਜਾਂਦੀਆਂ ਨੇ। ਐ ਵੀ ਨਹੀਂ ਨਾ ਕੋਈ ਕੰਮ ਕਰਵਾ ਜੇ ਨਾਲ, ਸਾਰਾ ਦਿਨ ਕੱਲੀ ਨੂੰ ਕਰਨਾ ਪੈਂਦਾ।
Incoming voice call.
Hello.
Hello.
ਹਾਂਜੀ, ਪਹੁੰਚ ਗਏ ਕੰਮ ਤੇ?
ਹਾਂ ਹਾਂ, ਪਹੁੰਚ ਗਿਆ। ਹੋਰ ਤੂੰ ਕਿਵੇਂ ਸਰਬੀ, ਠੀਕ ਆ?
ਹਾਂ, ਠੀਕ ਆ ਜੀ ਮੈਂ ਤਾਂ।
ਕੀ ਕਰੀ ਜਾਂਦੀ ਸੀ?
ਬਸ ਕੁਛ ਨਹੀਂ ਯਾਰ, ਰਸੋਈ ਦੇ ਕੰਮ ਨਿਬੇੜ ਕੇ ਹਟੀ ਹਾਂ ਹੁਣ, ਸੈਲਫ ਜੀ ਸਾਫ਼ ਕਰੀ ਜਾਂਦੀ ਸੀਗੀ।
ਅੱਛਾ, ਰੋਟੀ ਰੂਟੀ ਖਾ ਲਈ?
ਬਸ ਖਾਣੀ ਆ ਜੀ।
ਅੱਛਾ ਅੱਛਾ, ਚੱਲ ਕੋਈ ਨਾ, ਖਾ ਲੈ ਰੋਟੀ ਤਾਂ। ਉਹ ਮੈਂ ਇਹ ਪੁੱਛਦਾ ਸੀਗਾ, ਮੀਤ ਕਿੱਥੇ ਆ?
ਮੀਤ ਤਾਂ ਮੰਮੀ ਨਾਲ ਗਈ ਹੋਈ ਆ ਜੀ।
ਕਿੱਥੇ ਗਈਆਂ ਨੇ? ਦੱਸ ਕੇ ਗਈਆਂ ਨੇ ਕੁਛ?
ਲੈ, ਤੁਹਾਨੂੰ ਪਤਾ ਤਾਂ ਹੈਗਾ, ਮੈਨੂੰ ਦੱਸ ਕੇ ਜਾਂਦੀਆਂ ਨੇ ਉਹ?
ਚੱਲ ਕੋਈ ਨਾ, ਜੇ ਨਹੀਂ ਦੱਸ ਕੇ ਗਈਆਂ, ਫਿਰ ਕਿਹੜਾ ਕਿਤੇ ਦੂਰ ਗਈਆਂ ਹੋਣੀਆਂ, ਉਰੀ ਗਈਆਂ ਹੋਣੀਆਂ ਕਿਤੇ ਨੇੜੇ ਤੇੜੇ। ਐਂ ਕੀ ਗਾਂ ਕਲਕੱਤੇ ਵਗ ਗਈਆਂ ਯਾਰ ਉਹ। ਤੂੰ ਨਾ ਮਾੜੀ ਮਾੜੀ ਗੱਲ ਦਿਲ ਤੇ ਲਾਇਆ ਕਰ।
ਅੱਛਾ, ਐਂ ਦੱਸੋ, ਅੱਜ ਕਿਵੇਂ ਮੈਨੂੰ ਫੋਨ ਲਾ ਲਿਆ? ਯਾਦ ਆ ਰਹੀ ਸੀ ਮੇਰੀ?
ਤੂੰ ਤਾਂ ਹੋਰੇ ਗੱਲਾਂ ਕਰੀ ਜਾਂਦੀ ਐ। ਓ ਯਾਰ, ਮੈਂ ਤਾਂ ਮੀਤ ਨੂੰ ਫੋਨ ਲਾਇਆ ਸੀਗਾ, ਉਹਨੇ ਚੱਕਿਆ ਨਹੀਂ, ਦੋ ਤਿੰਨ ਵਾਰ ਫੋਨ ਲਾਇਆ। ਫਿਰ ਮੈਂ ਕਿਹਾ ਚੱਲ ਮੈਂ ਤੈਨੂੰ ਪੁੱਛਦਾ ਵੀ ਉਹ ਫੋਨ ਕਾਹਤੋਂ ਨਹੀਂ ਚੱਕ ਰਹੀ, ਕਿੱਥੇ ਗਈ ਆ ਉਹ, ਤਾਂ ਕਰਕੇ ਫੋਨ ਲਾਇਆ ਸੀ ਤੈਨੂੰ।
ਅੱਛਾ, ਇਹਦਾ ਮਤਲਬ ਮੀਤ ਦੀ ਯਾਦ ਆ ਰਹੀ ਸੀਗੀ। ਮੀਤ ਤੇ ਯਾਦ ਤੁਹਾਨੂੰ ਆਉਂਦੀ ਹੀ ਨਹੀਂ ਹੈਗੀ, ਮੈਂ ਤਾਂ ਉਹੀ ਹੈ ਨਾ ਖਾਮਖਾ।
ਓਏ ਨਹੀਂ ਯਾਰ, ਇਹੀ ਜਿਹੀ ਗੱਲ ਕਿਉਂ ਕਰਦੀ ਹੁੰਦੀ ਆ ਤੂੰ? ਤੂੰ ਬਕਵਾਸ ਮਾਰੀ ਜਾਇਆ ਕਰ ਸਾਰਾ ਦਿਨ, ਜਦੋਂ ਮਰਜ਼ੀ ਗੱਲ ਕਰ ਲੈ ਤੇਰੇ ਨਾਲ।
ਅੱਛਾ, ਹੁਣ ਮੇਰੀਆਂ ਗੱਲਾਂ ਤੁਹਾਨੂੰ ਬਕਵਾਸ ਲੱਗਦੀਆਂ ਨੇ?
ਓ ਯਾਰ ਨਾ, ਤੇਰੇ ਨਾਲ ਤਾਂ ਗੱਲ ਕਰਨ 'ਚ ਘਾਟਾ ਹੈ। ਤੂੰ ਐਂ ਕਰ, ਆਪਦਾ ਕੰਮੇ ਕਰ ਲੈ, ਕੰਮ ਨਿਬੇੜ ਲੈ, ਠੀਕ ਹੈ ਨਾ? ਛੱਡ ਪਰਾਂ ਯਾਰ, ਕਾਹਨੂੰ ਮੇਰੇ ਨਾਲ ਗੱਲਾਂ ਕਰਦੀ ਆਂ?
ਕਿਉਂ, ਹੁਣ ਕੋਈ ਗੱਲ ਨਹੀਂ ਕਰਨੀ ਜਾਂ ਮੇਰੇ ਨਾਲ ਗੱਲ ਕਰਨੀ ਨਹੀਂ ਚਾਹੁੰਦੇ ਹੁਣ?
ਯਾਰ ਤੂੰ ਕਿਉਂ ਫਾਲਤੂ ਦੀ ਬਕਵਾਸ ਕਰਦੀ ਹੁੰਦੀ ਆ ਯਾਰ? ਆਪਦਾ ਤਾਂ ਦਿਮਾਗ ਖਰਾਬ ਕਰਦੀ ਓ ਕਰਦੀ ਆ, ਨਾਲ ਮੇਰਾ ਵੀ ਦਿਮਾਗ ਖਰਾਬ ਕਰੀ ਜਾਂਦੀ ਆ ਯਾਰ। ਤੇਰੇ ਨਾਲ ਤਾਂ ਗੱਲ ਕਰਨ 'ਚ ਘਾਟਾ ਯਾਰ। ਚੱਲ ਬਸ ਕਰ ਯਾਰ।
ਮੇਰੀ ਗੱਲ ਤਾਂ ਲੈ, ਕੱਟ ਤਾ ਫੋਨ। ਸਿਆਣੇ ਸੱਚ ਹੀ ਕਹਿੰਦੇ ਆ, ਮਰਦ ਨਾ ਦੂਜੀ ਔਰਤ ਆਉਣ ਤੋਂ ਬਾਅਦ ਨਾ ਬਦਲ ਹੀ ਜਾਂਦਾ ਹੈਗਾ, ਤੇ ਇਹ ਵੀ ਮੈਨੂੰ ਬਦਲਦੇ ਨਜ਼ਰ ਆਉਂਦੇ ਨੇਗੇ। ਲੱਗਦਾ ਹੈ ਇਸ ਘਰ 'ਚ ਨਾ ਮੇਰੀ ਕਿਸੇ ਨੂੰ ਲੋੜ ਨਹੀਂ ਹੈਗੀ, ਮੈਂ ਤਾਂ ਇਸ ਘਰ ਦੀ ਨੌਕਰਾਣੀ ਆ। ਕੋਈ ਗੱਲ ਨਹੀਂ, ਟਾਈਮ ਹੀ ਪਾਸ ਕਰਨਾ ਹੈ, ਨੌਕਰਾਣੀ ਬਣ ਕੇ ਕਰ ਲੂੰਗੀ। ਪਰ ਗੁਰੀ, ਮੈਨੂੰ ਨਾ ਤੁਹਾਡੇ ਤੋਂ ਇਹ ਉਮੀਦ ਨਹੀਂ ਸੀਗੀ ਕਿ ਤੁਸੀਂ ਮੀਤ ਦੇ ਆਉਣ ਤੋਂ ਬਾਅਦ ਮੈਨੂੰ ਇੰਨਾ ਅਣਦੇਖਿਆ ਕਰੋਗੇ।